ਲਓ ਜੀ, ਹੁਣ ਆਹ ਵਾਲਾ ਟਰੈਕਟਰ ਲੱਗਿਆ ਕਰਨ ਵਿੱਚ ਕੰਟੇਨਰ ਦੇ ਫਿੱਟ, ਤੇ ਉਹਦੇ ਬਾਅਦ ਚੋਂ ਆਪਣਾ ਜਿਹੜਾ ਸ਼ਕਤੀਮਾਨ ਦਾ ਬਾਈ ਜੀ, ਇਹ ਵੀ ਬਾਈ ਜੀ ਜਾਣਾ। ਸ਼ਕਤੀਮਾਨ ਦਾ ਆਪਣਾ ਜਿਹੜਾ ਬ੍ਰੌਡਕਾਸਟਰ, ਇਹ ਵੀ ਜਾਊਗਾ ਜੀ ਉਧਰ ਨੂੰ। ਤੇ ਸੀਰੀਅਲ ਨੰਬਰ ਇਹਦਾ ਬੀ ਬੀ ਸੀ ਬਾਰਾਂ। ਛੋਟੇ ਟਾਇਰ ਪਏ ਆ ਤਾਂ ਜੋ ਜਿਹੜਾ ਕੈਬਨ ਆ ਜਿਹੜਾ ਉੱਪਰ ਨਾ ਲੱਗੇ। ਤੇ ਕੰਟੇਨਰ ਵੀ ਜਾਣੀ ਕਿ ਉੱਦਾਂ ਹੈਗਾ ਤਾਂ ਕਾਫੀ ਵੱਡਾ। ਤੇ ਦੋ ਕਰੇਨਾਂ ਮੰਗਵਾਈਆਂ ਹੋਈਆਂ ਨੇ ਜੀ, ਤੇ ਉਹ ਬੜਾ ਟਰਾਲਾ ਉਹਦੇ ਵਿੱਚ ਲੱਦਣ ਨੂੰ ਪੂਰਾ ਫਿੱਟ ਕਰਕੇ। ਆਹ ਦੇਖੋ, ਕੰਟੇਨਰ ਤਾਂ ਕਾਫੀ ਲੰਬਾ ਵਾ ਜੀ। ਪਹਿਲਾਂ ਆਹ ਲੱਦ ਹੋਊਗਾ ਬ੍ਰੌਡਕਾਸਟ ਵਿੱਚ ਸ਼ਕਤੀਮਾਨ ਵਾਲਾ ਬਣਾ ਲਾ। ਲਓ ਜੀ, ਸ਼ਕਤੀਮਾਨ ਵਾਲਾ ਵੀ ਲੱਦ ਹੋ ਗਿਆ ਜੀ ਵਿੱਚ ਬ੍ਰੌਡਕਾਸਟਰ, ਫਰਟੀਲਾਈਜ਼ਰ ਬ੍ਰੌਡਕਾਸਟਰ। ਹੁਣ ਸਿੱਧਾ ਕਰਕੇ ਅੰਦਰ ਕਰਨ ਲੱਗੇ ਆ। ਲੰਘ ਜਾਣਾ, ਚਲੇ ਜਾਣਾ ਅੰਦਰ। ਹਾਂ ਜੀ, ਚਲੇ ਜਾਣਾ, ਚਲੇ ਜਾਣਾ ਆਰਾਮ ਨਾਲ। ਜੇ ਆਪਾਂ ਬੈਕ ਬਾਈ ਲੈ ਕੇ ਜਾਂਦੇ ਸੀਗੇ ਤਾਂ ਪਿੱਛੇ ਉਹ ਹੁੱਕ ਅੱਕ ਜੀ ਲੱਗ ਜਾਂਦੀ ਸੀ, ਟਾਇਰ ਜ਼ਿਆਦਾ ਛੋਟੇ ਸੀ। ਚਲੋ ਚਲੋ ਚਲੋ, ਚਲੇ ਗਿਆ। ਲਓ ਜੀ, ਪੂਰਾ ਆ ਗਿਆ ਵਿੱਚ ਫਿੱਟ। ਦੁਬਾਰਾ ਕੱਢਣਾ ਪੈ ਗਿਆ ਜੀ ਬਾਹਰ ਟਰੈਕਟਰ, ਕਿਉਂਕਿ ਪ੍ਰੋਪਰ ਲੱਗਦਾ ਨਹੀਂ ਹੈਗਾ। ਜਿਹੜੀ ਛਤਰੀ ਸੀ ਉਹ ਜਾਣੀ ਲੋਟ ਨਹੀਂ ਆਈ। ਹੁਣ ਉਹਨੂੰ ਪਹਿਲਾਂ ਹੀ ਅੰਦਰ ਰੱਖ ਕੇ ਫੇਰ ਦੁਬਾਰਾ ਟਰੈਕਟਰ ਅੰਦਰ ਕਰਨਗੇ ਜੀ।
ਟਰੈਕਟਰ ਬਾਹਰ ਨਹੀਂ ਅੰਦਰ ਪਹਿਲਾਂ ਉਹ ਤੇਲ ਤੂਲ ਕੱਢੋ।
ਲਓ ਜੀ, ਹੁਣ ਪਹਿਲਾਂ ਛਤਰੀ ਰੱਖਤੀ ਗਾਹਾਂ, ਹੁਣ ਜਾਣੀ ਕਿ ਸੈਟਿੰਗ ਹੋਊਗੀ ਟਰੈਕਟਰ ਦੀ ਪੂਰੀ ਅੰਦਰ। ਨਹੀਂ ਪਹਿਲਾਂ ਤਾਂ ਛਤਰੀ ਬਾਹਰ ਹੀ ਰਹਿ ਜਾਣੀ ਸੀ। ਲਓ ਜੀ, ਹੁਣ ਆ ਗਈ ਜੀ ਪੂਰੀ ਸੈਟਿੰਗ, ਸਾਰਾ ਸਮਾਨ ਲੱਦਿਆ ਗਿਆ ਵਿੱਚ। ਹੁਣ ਜਿਹੜੇ ਟਾਇਰਾਂ ਨੂੰ ਲਾ ਦੇਣਗੇ ਲੋਕ, ਫੱਟੀਆਂ ਹੀ ਜਾਣੀ ਕਿ ਕੱਢ ਕੇ ਥੱਲੇ, ਤਾਂ ਜਿਹੜਾ ਟਰੈਕਟਰ ਇੱਧਰ ਉੱਧਰ ਨਾ ਹਿੱਲ ਸਕੇ ਵਿੱਚ, ਕਿਉਂਕਿ ਉਹ ਲੱਦਣਾ ਵੀ ਆ ਕੰਟੇਨਰ 'ਚ ਜਾ ਕੇ। ਬਾਕੀ ਊਂ ਵੀ ਜਦੋਂ Australia ਨੂੰ ਜਾਣਾ, ਉਹ ਜਿਹੜਾ ਸ਼ਿਪਾਂ 'ਚ ਜਾਣਾ, ਉਦੋਂ ਸ਼ਿਪ 'ਚ ਵੀ ਥੋੜ੍ਹਾ ਜਿਹਾ ਹਿੱਲਦਾ ਰਹਿੰਦਾ ਜੀ ਇਹ, ਤੇ ਪੂਰੀ ਕਸਾਈ ਇਹਦੀ ਕਰਨੀ ਪੈਣੀ। ਹੋਰ ਜੱਸੇ ਬਾਈ ਕੀ ਹਾਲ ਚਾਲ?
ਠੀਕ ਹੈ ਜੀ, ਤੁਸੀਂ ਸੁਣਾਓ?
ਕਾਇਮ ਆ ਵੀਰੇ?
ਹੋਰ ਜੀ ਕਿਵੇਂ ਜੀ?
ਮੁਬਾਰਕਾਂ ਬਾਈ ਤੁਹਾਨੂੰ,
ਮੁਬਾਰਕਾਂ ਤੁਹਾਨੂੰ ਵੀ ਜੀ ਬਹੁਤ ਬਹੁਤ ਜੀ।
ਦੋਵਾਂ ਪਾਰਟੀਆਂ ਨੂੰ ਮੁਬਾਰਕਾਂ ਹੋ ਗਈਆਂ।
ਹਾਂਜੀ ਹਾਂਜੀ।
ਦੋ ਟਰੈਕਟਰ Australia ਚੱਲੇ ਨੇ ਬਾਈ, ਇਹ Australia 'ਚ ਜਾਣੇ ਆ ਨਾ ਜੀ?
ਹਾਂਜੀ, Australia ਚੱਲੇ ਨੇ ਜੀ। ਹਾਂਜੀ।
ਠੀਕ ਆ, ਜੱਸੇ ਵੀਰ ਕਰਕੇ ਸਾਡਾ ਬ੍ਰੌਡਕਾਸਟ ਵੀ ਚਲੇ ਗਿਆ ਬਾਈ ਸ਼ਕਤੀਮਾਨ ਦਾ Australia 'ਚ।
ਚਲੋ ਕੋਈ ਗੱਲ ਨਹੀਂ ਜੀ, ਇਹ ਤਾਂ।
ਹੋਰ ਵਧੀਆ ਬਾਈ, ਠੀਕ ਠਾਕ ਬਾਈ?
ਹਾਂਜੀ, ਠੀਕ ਆ ਜੀ।
ਨਵੇਂ ਸ਼ਹਿਰ ਏਰੀਏ 'ਚ ਹੋਰ ਵੀ ਕਿਸੇ ਏਰੀਏ 'ਚ ਕਿਸੇ ਨੇ ਵੀ ਬਾਈ Mahindra Tractor ਲੈਣਾ ਹੋਵੇ, ਬਾਈ ਨਾਲ ਸੰਪਰਕ ਕਰ ਲਿਓ। ਬਾਈ ਜੀ ਨੰਬਰ ਕਿੰਨਾ ਆਪਣਾ ਜੀ?
ਅਠਾਨਵੇਂ ਸੱਤ ਸੌ ਸਤਾਈ ਜ਼ੀਰੋ ਨੜਿਨਵੇਂ ਇਕਹੱਤਰ।
ਅਠਾਨਵੇਂ ਸੱਤ ਸੌ ਸਤਾਈ ਜ਼ੀਰੋ ਨੜਿਨਵੇਂ ਇਕਹੱਤਰ ਨੰਬਰ ਆ ਬਾਈ ਦਾ, ਤੇ ਜੱਸਾ ਵੀਰ ਨਾਮ ਆ ਵੀਰ ਉਹਨਾਂ ਦਾ।
ਜ਼ੀਰੋ ਨੜਿਨਵੇਂ ਇਕਹੱਤਰ।
ਤੇ ਕਿਸੇ ਨੇ ਵੀ ਕਿਸੇ ਵੀ ਏਰੀਏ 'ਚ Mahindra Tractor ਲੈਣਾ ਹੋਇਆ ਕੋਈ ਵੀ, ਤਾਂ ਬਾਈ ਨਾਲ ਵੀਰੇ ਸੰਪਰਕ ਕਰ ਲਿਓ, ਤੇ ਬਹੁਤ ਵਧੀਆ ਡੀਲ ਕਰਦੇ ਨੇ ਬਾਈ ਹੋਣੀ। ਤੇ ਬਾਕੀ ਇਹ ਤਾਂ ਲਦਾਈ ਹੋ ਗਈ ਪੂਰੀ ਫਿੱਟ। ਬਾਕੀ ਹੁਣ ਕਰੇਨਾਂ ਕਰੂਨਾਂ ਇੱਧਰ ਲੱਗੀਆਂ ਹੋਈਆਂ ਨੇ ਜੀ ਸਾਰੀਆਂ, ਤੇ ਕਰੇਨਾਂ ਨਾਲ ਬਰਾਬਰ ਚੱਕ ਕੇ ਫੇਰ ਉਹ ਜਿਹੜਾ ਟਰੱਕ ਆ ਉਹਦੇ ਤੇ ਲੱਦ ਹੋਊਗਾ ਜੀ।
ਲਓ ਜੀ, ਹੋ ਗਈ ਪੂਰੀ ਸੈਟਿੰਗ, ਸਾਰੀਆਂ ਚੀਜ਼ਾਂ ਬੰਨਤੀਆਂ ਚੰਗੀ ਤਰ੍ਹਾਂ ਵੀ ਜਿਹੜਾ ਹਿੱਲੇ ਨਾ, ਤੇ ਪਿੱਛੇ ਗੁੱਟ ਕੇ ਬਾਈ ਜੀ ਰੱਖ ਕੇ, ਯਾਨੀ ਪੂਰੀ ਸੈਟਿੰਗ ਕਰਤੀ ਟਰੈਕਟਰਾਂ ਦੀ, ਪੂਰੀ ਓਕੇ ਕਰਤਾ ਕੰਮ। ਤੇ ਉਹਨਾਂ ਨੂੰ ਕੰਟੇਨਰ ਨੂੰ ਲਾ ਕੇ ਸੀਲ ਸੂਲ ਲਾਉਣਗੇ ਇਹਦੇ ਤੇ, ਐਨ ਪੂਰਾ ਸੈਟਿੰਗ ਕਰਕੇ ਬਾਈ ਵਿੱਚ ਬੰਨਿਆ ਵਾ, ਕਿਉਂਕਿ ਤਿੰਨ ਜਗ੍ਹਾ ਕਹਿੰਦੇ ਚੇਂਜ ਹੋਣਾ, ਇੱਕ ਇੱਥੋਂ ਰੱਖ ਹੋਣਾ, ਫਿਰ ਇੱਕ ਉਹ ਗਾਹਾਂ ਜਿਹੜਾ ਬੰਬੇ ਨੂੰ ਜਾਣਾ ਉੱਥੇ ਰੱਖ ਹੋਣਾ, ਫਿਰ ਗਾਹਾਂ ਸ਼ਿਪ 'ਚ ਰੱਖ ਹੋਣਾ। ਤਿੰਨ ਜਗ੍ਹਾ ਇੱਕਣਾ ਹਿੱਲਣਾ ਇਹ ਇੰਡੀਆ ਇੰਡੀਆ 'ਚ। ਬਾਕੀ Australia ਦਾ ਪਤਾ ਨਹੀਂ ਵੀ ਉੱਥੇ ਕਿੰਨੀ ਕੁ ਵਾਰ ਹੋਊ ਇਹਦੀ ਸੈਟਿੰਗ। ਬਾਕੀ ਹੁਣ ਇਹਨੂੰ ਕਰਕੇ ਬੰਦ ਤੇ ਕਰੇਨਾਂ ਨਾਲ ਚੱਕ ਕੇ ਉਹ ਟਰੱਕ ਤੇ ਹੁਣ ਲੱਦਾਂਗੇ ਜੀ।
ਬਾਹਰ ਥੋੜ੍ਹਾ ਲੈ ਕੇ ਜਾਣਾ ਇਹਨੂੰ, ਬਾਹਰ ਕੱਢ ਲੈਣਾ, ਬਾਹਰ ਉੱਤੇ ਕੱਢ ਲੈਣਾ, ਉਹਨੇ ਉਹਨੇ ਆਪੇ ਕੱਢ ਲੈਣਾ ਜਿੱਦਾਂ ਨਹੀਂ ਕੱਢਣਾ। ਰੱਖ ਲਓ ਇਹਨੂੰ ਆਪਣੇ ਕੰਮ ਆ ਇਹ, ਉਹਦੇ ਉਹਦੇ ਕੰਮ ਆ ਜਾਊ ਕਿਤੇ ਹੋਰ ਦੇ ਵਰਤ ਲਊਗਾ, ਉਹ ਵਰਤ ਲਊਗਾ। ਉਹਦੇ ਰੋਣ ਦੇ ਕੰਮ ਆ ਜਾਊ, ਉਹਦੇ ਕੰਮ ਆ ਜਾਊ ਕਿਤੇ। ਉੱਥੇ ਸਿਕਿਉਰਿਟੀ ਵਾਲੇ ਨੇ ਰੱਖ ਲੈਣਾ। ਰੱਖ ਲਓ ਫਿਰ, ਰੱਖ ਲੈਣ ਤਾਂ ਕੀ ਕਰ ਰਹੇ ਆ।
ਲਓ ਜੀ, ਕਰਤਾ ਲੋਕ ਜੀ, ਤੇ ਹੁਣ ਇਹਨੂੰ ਲੱਦ ਚੱਕ ਕੇ ਲੱਦਾਂਗੇ ਟਰੱਕ 'ਚ। ਤੇ ਗਾਹਾਂ ਜਾ ਕੇ ਬਈ ਜਿਹੜਾ ਇਹ ਜਿੰਦਾ ਵਾ ਇਹਨਾਂ ਨੇ ਕੱਟ ਦੇਣਾ ਬੰਦਰਗਾਹ ਤੇ ਜਾ ਕੇ ਓਕੇ ਕਰਕੇ ਉਹਨਾਂ ਨੇ ਫਿਰ ਆਪਣੀ ਸੀਲ ਲਾਉਣੀ ਹੈ ਜੀ ਇਹਦੇ ਉੱਤੇ। ਤੇ ਜਿਹੜਾ ਇਹ ਜਿੰਦਾ ਇਹ ਵੱਢ ਕੇ ਛੱਡ ਦੇਣਾ। ਲਓ ਜੀ, ਲੱਗੇ ਆ ਬਾਈ ਹੁਣੀ ਲੱਦਣ ਇਹਨੂੰ ਘੋੜੇ ਤੇ, ਤੇ ਆਹ ਕਰੇਨ ਤਾਂ ਪਾ ਕੇ ਖੜਾਤੀ ਆ ਦੇਖੋ ਸੰਗਲ, ਤੇ ਹੁਣ ਉਹ ਪਰਲੀ ਪਾ ਕੇ ਖੜਾਉਣਗੇ, ਕਿਉਂਕਿ ਦੋਏ ਡਰਾਈਵਰ ਨੇ ਕਰੇਨ ਦੇ, ਫਿਰ ਉਹ ਵੀ ਇਹਨੂੰ ਟਾਈਟ ਕਰਕੇ ਖੜਾ ਦੇਣਾ, ਫਿਰ ਦੋਹੇ ਬੈਠਣਗੇ ਕਰੇਨਾਂ ਤੇ। ਇਹਨਾਂ ਨੇ ਇਸੇ ਜਗ੍ਹਾ ਤੇ ਉੱਤੇ ਨੂੰ ਚੱਕ ਦੇਣਾ ਤੇ ਜਿਹੜਾ ਘੋੜਾ ਇਹਦੇ ਥੱਲੇ ਵਾੜ ਦੇਣਗੇ ਤੇ ਚੱਕ ਕੇ ਲੱਦ ਲੈਣਗੇ ਜੀ। ਲਓ ਜੀ, ਉਹਨੂੰ ਹੁਣ ਲੱਗਿਆ ਚੱਕਣ ਜੀ ਦੋਵੇਂ ਕਰੇਨਾਂ ਲਾ ਕੇ, ਤੇ ਜਿਹੜਾ ਉਹ ਟਰਾਲਾ ਹੈ ਜੀ ਉਹ ਇਹਦੇ ਫਿਰ ਥੱਲੇ ਲੱਗੂਗਾ ਜੀ ਬੈਕ।
ਤੇ ਕਿਸੇ ਨੇ ਵੀ ਬਾਈ ਸ਼ਕਤੀਮਾਨ ਦਾ ਰੂਟਾਵੇਟਰ ਕੋਈ ਵੀ ਇੰਪਲੀਮੈਂਟ ਲੈਣਾ ਹੋਇਆ, ਸਾਡੇ ਨਾਲ ਸੰਪਰਕ ਕਰ ਲਿਓ। ਸਾਡੀ ਡੀਲਰਸ਼ਿਪ ਹੈਗੀ ਹੈ ਜੀ ਉਰੇ ਨਵਾਂ ਸ਼ਹਿਰ ਤੇ ਗੜ੍ਹਸ਼ੰਕਰ ਰੋਡ ਤੇ। ਇੱਧਰ ਨਵਾਂ ਸ਼ਹਿਰ ਆ ਜੀ ਤੇ ਆਹ ਜਾ ਰਹੀ ਹੈ ਗੜ੍ਹਸ਼ੰਕਰ ਰੋਡ, ਇੱਧਰ ਗੜ੍ਹਸ਼ੰਕਰ ਹੈ ਜੀ। ਤੇ ਨੰਬਰ ਆਪਣਾ ਥੱਲੇ ਚੱਲ ਰਿਹਾ ਸਕਰੀਨ ਤੇ, ਕਿਸੇ ਨੇ ਵੀ ਰੂਟਾਵੇਟਰ ਲੈਣਾ ਹੋਇਆ ਤਾਂ ਦੱਸ ਦਿਓ। ਤੇ ਬਾਕੀ ਆ ਦੋ ਕਰੇਨਾਂ ਨਾਲ ਬਾਈ ਜੀ ਚੱਕ ਲੈਣਾ ਕੰਟੇਨਰ ਇਹਨਾਂ ਨੇ, ਤੇ ਹੌਲੀ ਹੌਲੀ ਫਿਰ ਜਿਹੜਾ ਟਰਾਲਾ ਉਹ ਬੈਕ ਵੜ ਜੂ ਉਹਦੇ ਥੱਲੇ। ਲਓ ਜੀ, ਹੌਲੀ ਹੌਲੀ ਲੱਗ ਗਏ ਚੱਕਣ ਜੀ। ਤੇ ਵਜਨ ਕਾਫੀ ਹੋ ਗਿਆ ਜੀ ਟਰਾਲੇ 'ਚ ਵੀ, ਕਿਉਂਕਿ ਦੋ ਟਰੈਕਟਰ ਆ, ਬਰੋਡਕਾਸਟਰ ਆ, ਊਂ ਵੀ ਕਾਫੀ ਜ਼ਿਆਦਾ ਸਮਾਨ ਆ। ਤੇ ਹੁਣ ਇਹਨੂੰ ਟਰਾਲੇ ਨੂੰ ਬੈਕ ਕਰਕੇ ਥੱਲੇ ਘੋੜੇ ਨੂੰ ਲਾ ਕੇ ਜੀ ਸੈਟਿੰਗ ਜੀ ਕਰਕੇ ਫੇਰ ਇਹਦੇ ਉੱਤੇ ਰੱਖ ਹੋਣਾ। ਤੇ ਹੈਗਾ ਕੰਮ ਬਹੁਤ ਰਿਸਕੀ ਆ, ਕਿਉਂਕਿ ਉਹ ਸੰਗਲ ਵੀ ਬਾਈ ਜੀ ਬਹੁਤ ਪਤਲਾ ਲਾਇਆ ਹੋਇਆ ਬਾਈ ਉਹਨਾਂ ਨੇ ਉੱਤੇ, ਤੇ ਉਧਰ ਵੀ ਉਨਾ ਹੀ ਪਤਲਾ। ਚਲੋ ਹੋ ਗਈ ਸੈਟਿੰਗ ਜੀ, ਹੁਣ ਹੌਲੀ ਹੌਲੀ ਸੈੱਟ ਜਿਹਾ ਕਰਕੇ ਲਾ ਦੇਣਗੇ ਜੀ। ਅੱਗੇ ਨੂੰ ਕਰ ਲਓ ਵੀਰੇ।
ਉਹਦਾ ਨਿਕਲਿਆ ਨਹੀਂ ਹੋਣਾ ਮੇਰੇ।
ਇਹ ਵੀ ਜਾਣੀ ਕਿ ਪੂਰਾ ਪ੍ਰੋਪਰ ਬਾਈ ਸੈਟਿੰਗ ਕਰਕੇ ਰੱਖਣਾ ਪੈਂਦਾ। ਤੇ ਇਹਦੇ ਉੱਤੇ ਬਾਈ ਉਹ ਗੋਲ ਗੋਲ ਬਣੇ ਆ ਸਿਸਟਮ ਜੇ ਆਹ ਵਾਲੇ, ਇਹਨਾਂ ਦੇ ਵਿੱਚ ਇਹਦੇ ਵਿੱਚ ਆਹ ਪੈਣਾ ਜੀ ਸਿਸਟਮ ਚਾਰੇ ਪਾਸੇ ਪ੍ਰੋਪਰ ਰੱਖ ਕੇ, ਇਹ ਜਾਣੀ ਕਿ ਸੈਟਿੰਗ ਹੋ ਜੂਗੀ ਜੀ ਪੂਰੀ।